ਕਿ 302 ਧਾਰਾ, ਜਿਹੜੀ ਪੁਰਾਣੇ ਜ਼ਮਾਨੇ 'ਚ 302 ਸੀ, ਪੁਰਾਣਾ ਜ਼ਮਾਨਾ ਨਹੀਂ ਖੈਰ, ਥੋੜ੍ਹੀ ਦੇਰ ਪਹਿਲਾਂ, ਇਸ ਤੋਂ ਪਹਿਲਾਂ CrPC 'ਚ, ਹੁਣ ਜਿਹੜੀ ਨਵੀਂ ਆਇਆ ਸਾਡਾ ਭਾਰਤ ਨਿਆਂ ਸੰਹਿਤਾ, ਉਹਦੇ ਵਿੱਚ ਧਾਰਾ 103 ਹੈ। ਇਹਦੇ ਵਿੱਚ ਜੇ ਤੁਸੀਂ ਕਤਲ ਕਰਦੇ ਹੋ, ਬੰਦਾ ਮਰਦਾ ਹੈ, ਜੇ ਸਾਬਤ ਹੁੰਦੇ ਹੋ ਤੇ ਉਮਰ ਕੈਦ, ਯਾਨੀ ਕਿ ਟਿਲ ਡੈਥ, ਪਹਿਲਾਂ ਫਾਂਸੀ ਕਹਿਣਾ, ਫਾਂਸੀ ਦੀ ਸਜ਼ਾ ਹੈ, ਫਿਰ ਟਿਲ ਡੈਥ ਉਮਰ ਕੈਦ ਹੈ, ਫਿਰ 20 ਸਾਲ ਹੈ ਜਾਂ ਉਸ ਤੋਂ ਘੱਟ, ਡਿਪੈਂਡ ਅਪੋਨ ਵੀ ਕੀ ਸਿਚੁਏਸ਼ਨ ਹੈ, ਔਰ ਪਲੱਸ ਫਾਈਨ ਵੀ ਹੈ। ਔਰ ਇੱਕ ਹੋਰ ਚੀਜ਼ ਦੱਸ ਦਿੰਦਾ ਵੀ ਇਸ ਕੇਸ 'ਚ ਜਦੋਂ ਇਹੋ ਜਿਹਾ ਕੁਝ ਕੰਮ ਹੁੰਦਾ ਤੇ ਉਹਦੀ ਕੰਪਨਸੇਸ਼ਨ ਜਿਹੜੀ ਹੈ ਉਹ ਵੀ ਤੁਹਾਡੇ ਤੇ ਲਾਗੂ ਹੋ ਸਕਦੀ ਹੈ, ਜੁਰਮਾਨਾ ਪੈ ਸਕਦਾ ਤੁਹਾਨੂੰ ਕਿ ਉਸ ਪਰਿਵਾਰ ਦਾ ਭਰਨ ਪੋਸ਼ਣ ਕੀਤਾ ਜਾਵੇ। ਇਹ ਚੀਜ਼ਾਂ ਵੀ ਐਡ ਹੋ ਸਕਦੀਆਂ ਨੇ। ਔਰ ਇਸ ਤੋਂ ਇਲਾਵਾ ਇਹ ਕਹਿਣਾ ਚਾਹੁੰਦਾ ਮੈਂ ਕਿ ਇਹਦੇ ਵਿੱਚ ਜਿਹੜੀ ਸਟੇਟ ਵਾਈਜ਼ ਵੀ ਅਮੈਂਡਮੈਂਟਸ ਹੈਗੀਆਂ ਨੇ। ਸਟੇਟ ਵਾਈਜ਼ ਅਮੈਂਡਮੈਂਟ ਕਿੱਦਾਂ? ਜਿਵੇਂ ਹਿਮਾਚਲ ਦੀ ਵੀ ਜੇ ਮੈਂ ਗੱਲ ਕਰਾਂ, ਜੇ ਉਹੀ 302 ਦੀ ਧਾਰਾ ਜੇ ਪੰਜਾਬ 'ਚ 20 ਸਾਲ ਕੈਦ ਹੈ ਤੇ ਉੱਥੇ ਟਿਲ ਡੈਥ ਹੈ, ਤੇ ਟਿਲ ਡੈਥ ਦਾ ਮਤਲਬ ਹੈ ਕਿ ਬਾਡੀ ਹੀ ਬਾਹਰ ਆਏਗੀ ਬੰਦੇ ਦੀ ਮੌਤ ਤੋਂ ਬਾਅਦ। 302 'ਚ ਉਸ ਤੋਂ ਥੱਲੇ ਕੋਈ ਰਿਲੈਕਸੇਸ਼ਨ ਨਹੀਂ ਹੈ। ਇਸੇ ਤਰ੍ਹਾਂ ਜੇ ਮੈਂ J&K ਦੀ ਗੱਲ ਕਰਾਂ ਤੇ ਜਿਹੜੀ ਐਕਸੀਡੈਂਟਲ ਡੈਥ ਹੁੰਦੀ ਹੈ, ਉਹ ਵੀ ਇੱਕ ਮਰਡਰ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਸਟੇਟ ਸਪੈਸੀਫਿਕ ਲਾਜ਼ ਅਲੱਗ ਨੇ। ਆਉਣ ਵਾਲੇ ਵੀਡੀਓਜ਼ ਵਿੱਚ ਤੁਹਾਨੂੰ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿੱਤੀ ਜਾਏਗੀ। ਸੋ ਹੁਣ ਅਗਲੀ ਗੱਲ ਮੈਂ ਕਰਨ ਲੱਗਾ 26 ਦਾ ਪਰਚਾ। ਸਾਡੇ ਜੱਟ ਭਰਾਵਾਂ 'ਚ, ਖਾਸ ਕਰਕੇ ਸਾਡੇ ਪੇਂਡੂ ਵੀਰਾਂ 'ਚ 26 ਤੇ ਝੱਟ ਹੀ ਬਣ ਜਾਂਦੀ ਹੈ, 23, 24, 25, 26 ਬਣਦੀ ਹੈ। 26 ਦਾ ਮਤਲਬ ਹੈ ਜਦੋਂ ਵੀ ਤੇਜ਼ ਧਾਰ ਹਥਿਆਰ ਨਾਲ ਕਿਸੇ ਨੇ ਕੋਈ ਤੁਹਾਡੇ ਨਾਲ ਵੱਢ ਟੁੱਕ ਕੀਤੀ ਹੈ, ਤੁਹਾਨੂੰ ਸੱਟ ਲੱਗੀ ਹੈ ਔਰ ਤੁਹਾਡੇ ਬਲੰਟ ਇੰਜਰੀ ਹੋਈ ਹੈ, ਉਹਦੇ ਵਿੱਚ ਨਵੀਂ ਧਾਰਾ 118 ਬਣ ਗਈ ਹੈ ਔਰ 3 ਸਾਲ ਤੇ 20,000 ਰੁਪਏ ਜੁਰਮਾਨੇ ਤੱਕ ਦੇ ਪ੍ਰਾਵਧਾਨ ਨੇ। ਔਰ ਜੇ ਲੈਵਲ ਆਫ ਜਿਹੜਾ ਹਰਟ ਹੈ ਜਾਂ ਕੋਈ ਤੁਹਾਡਾ ਲਿੰਬ ਲਾਸ ਹੈ ਜਾਂ ਕੁਝ ਵੀ ਹੈ, ਤੇ ਧਾਰਾ 'ਚ ਅਮੈਂਡਮੈਂਟ ਵੀ ਹੋ ਸਕਦੀ ਹੈ, 307 'ਚ ਕਨਵਰਟ ਹੋ ਸਕਦੀ ਹੈ ਜਾਂ ਕਿਸੇ ਹੋਰ 'ਚ ਵੀ ਕਨਵਰਟ ਹੋ ਸਕਦੀ ਹੈ। ਸੋ ਇਸ ਕਰਕੇ ਇਹਦੇ ਤੇ ਵੀ ਧਿਆਨ ਰੱਖੋ ਔਰ ਫਿਰ ਮੈਂ ਕਹਾਂਗਾ ਕਿ ਗੈਰ ਕਾਨੂੰਨੀ ਕੰਮ ਕੋਈ ਨਾ ਹੀ ਕਰੋ। ਰੇਪ ਕੇਸਾਂ ਦੀ ਜੇ ਮੈਂ ਗੱਲ ਕਰਾਂ, ਰੇਪ ਕੇਸਾਂ ਦੇ ਵਿੱਚ ਰੇਪ ਕਿਹਦੇ ਨਾਲ ਹੋਇਆ, ਉਹਦੀ ਏਜ ਕਿੰਨੀ ਹੈ, ਬਹੁਤ ਮੈਟਰ ਕਰਦੀ ਹੈ। ਪਰ ਬ੍ਰੌਡਲੀ ਸਮਝ ਲਓ, ਕਾਨੂੰਨ ਦੇ ਵਿੱਚ ਇਹ ਧਾਰਾ ਕਿ 18 ਸਾਲ ਤੋਂ ਜੇ ਛੋਟੀ ਲੜਕੀ ਹੈ ਤੇ ਉਹ ਰੇਪ ਦੀ ਕੈਟਾਗਰੀ 'ਚ ਹੀ ਆਉਂਦੀ ਹੈ। ਨੋ ਡਾਊਟ ਕੁਝ ਇਮੋਸ਼ਨਲ ਗਰਾਊਂਡ ਵੀ ਲਈਆਂ ਜਾਂਦੀਆਂ ਮੌਕੇ ਤੇ ਜਾਂ ਸਰਕਮਸਟੈਂਸ਼ੀਅਲ ਗਰਾਊਂਡਸ ਲਿੱਤੀਆਂ ਜਾਂਦੀਆਂ ਵੀ ਕਿਸੇ ਵੇਲੇ ਝੂਠਾ ਕੇਸ ਨਾ ਪਾਇਆ ਜਾ ਰਿਹਾ ਹੋਵੇ। ਵੈਸੇ ਸਾਡੇ ਜਿਹੜੇ ਇਹ ਵੇਖੇ ਜਾਂਦੇ ਨੇ, ਸਾਡੇ ਪਰਸਨਲ ਐਕਸਪੀਰੀਅੰਸ ਤੋਂ 70-80% ਝੂਠੇ ਕੇਸ ਪੈਂਦੇ ਨੇ। ਔਰ ਉਸ ਵੇਲੇ ਮੈਂ, ਯਾਦ ਰੱਖਿਓ ਮੇਰੀ ਗੱਲ, 18 ਸਾਲ ਤੋਂ ਜੇ ਛੋਟੀ ਕੁੜੀ ਹੈ ਔਰ ਜੇ ਤੁਸੀਂ ਕਿਸੇ ਕਿਸਮ ਦਾ ਵੀ ਇਹੋ ਜਿਹਾ ਅਪਰਾਧ ਕੀਤਾ ਹੈ ਜਿਹੜਾ ਪਹਿਲਾਂ 376 ਚ ਆਉਂਦਾ ਸੀ ਔਰ ਉਹਦੇ ਵਿੱਚ ਸਜ਼ਾ ਮਿਲਦੀ ਹੈ। ਜੇ 13 ਸਾਲ ਤੋਂ ਛੋਟੀ ਹੈ ਤੇ ਸਜ਼ਾ ਹੋਰ ਵੱਧ ਜਾਂਦੀ ਹੈ। ਬੱਚਾ 5-6 ਸਾਲ ਤੋਂ ਛੋਟਾ ਹੈ ਤੇ ਸਜ਼ਾ ਡੈਥ ਪੈਨਲਟੀ ਤੱਕ ਵੀ ਜਾ ਸਕਦੀ ਹੈ। ਯਾਦ ਰੱਖਣਾ ਮੇਰੀ ਗੱਲ, ਕੰਪਨਸੇਸ਼ਨ ਤੇ ਲੱਗਣੀ ਲੱਗਣੀ ਹੈ। ਔਰ ਜੇ ਲੜਕੀ 18 ਸਾਲ ਤੋਂ ਵੱਡੀ ਹੈ ਔਰ ਉਹਦੇ 'ਚ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਇੱਕ ਬਹੁਤ ਵਧੀਆ ਜੱਜਮੈਂਟ ਦਿੱਤੀ ਹੈ ਕਿ ਜੇ ਉਹ ਲੜਕੀ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦੀ ਹੈ, ਜੇ ਉਹ ਲੜਕੀ ਸੋਸ਼ਲੀ ਐਕਟਿਵ ਹੈ, ਜੇ ਉਹ ਲੜਕੀ ਮੋਬਾਈਲ ਔਰ ਬਾਕੀ ਇੰਸਟਰੂਮੈਂਟਸ ਦਾ ਇਸਤੇਮਾਲ ਕਰਦੀ ਹੈ, ਪਬਲਿਕ 'ਚ ਵਿਚਰਦੀ ਹੈ, ਤੇ ਉਹ ਕੰਸੈਂਟਿੰਗ ਪਾਰਟੀ ਹੈ, ਉਹਨੇ ਆਪਣੀ ਮਰਜ਼ੀ ਨਾਲ ਤੁਹਾਡੇ ਨਾਲ ਸੰਬੰਧ ਬਣਾਏ ਨੇ ਔਰ ਸਰਕਮਸਟੈਂਸਿਸ ਦੇਖਦੇ ਹੋਏ ਮੋਸਟ ਆਫ the cases ਤੁਹਾਡੇ ਤੇ 376 ਦਾ ਪਰਚਾ ਨਹੀਂ ਹੁੰਦਾ। ਉਹਦੀ ਕੰਸੈਂਟ ਮੰਨੀ ਜਾਂਦੀ ਹੈ ਜਦ ਤੱਕ ਉਹਦੇ ਨਾਲ ਜ਼ਬਰਦਸਤੀ ਨਾ ਕੀਤੀ ਗਈ ਹੋਵੇ। ਔਰ ਉਹਦੇ 'ਚ ਵੀ ਬੜੀਆਂ ਸਾਰੀਆਂ ਕੰਡੀਸ਼ਨਸ ਹੈਗੀਆਂ। ਫਿਰ ਵੀ ਮੈਂ ਕਹੂੰਗਾ ਵੀ ਇਹੋ ਜਿਹਾ ਕੰਮ ਕੋਈ ਨਾ ਕਰਿਓ ਜਿਹਦੇ 'ਚ ਤੁਸੀਂ ਫਸ ਸਕੋ।